ਪਾਣੀ ਕਿੱਥੇ ਦਾ?
ਓਏ ਆਏ ਤੇ ਭੌਂਕਰ ਮਾਰ ਲਿਆ ਕੰਜਰਾ ਤਾਂ ਓਏ ਹੁਣ ਹੋ ਜੂਗਾ ਸਾਫ।
ਮਾਰ ਲੈ, ਮੈਂ ਮਾਰ ਦਾਂਗੀ।
ਹਲਾ ਮਾਰ ਦੇ, ਮਾਰ ਦੇ, ਮਾਰ ਦੇ, ਸਾਰਾ ਕੱਢ ਕੇ ਸਾਫ ਫੱਲੇ
ਗੰਦ ਪਾ ਰੱਖਿਆ ਉੱਥੇ ਉਹਨਾਂ ਨੇ।
ਯਾ ਚਾਬੀ ਨੂੰ ਇਹ ਕੰਜਰ ਸਾਰਾ ਭੇਤੀ ਆ ਇਹ।
ਆਪਦੀ ਸਫਾਈ ਪਤਾ ਨਹੀਂ ਕਿਵੇਂ ਰੱਖ ਲੈਣੀ।
ਉਹ ਲੈ ਕੇ ਉਹ ਲੈ ਕੇ ਅੰਦਰ ਵੜ ਜਾ, ਮੈਂ ਇੱਥੇ ਖੜਾਂਗਾ।
ਉਹ ਇੱਥੇ ਪੈ ਜੂ ਮੰਜੇ ਲੱਗੇ।
ਬੈੱਡ ਬੁੱਡ ਹੈਗੀ ਐ?
ਆ ਮੰਜਾ ਹੈਗਾ, ਪਹਿਲੇ ਪੈ ਜਾ ਇੱਥੇ ਦਸ ਮਿੰਟ।
ਲੈ ਪੈਂਦਾ ਨਹੀਂ ਕੋਠੇ ਤੇ, ਪਤਾ ਨਹੀਂ ਕਿੱਧਰ ਵਾਕੇ ਆ ਗਏ ਵੇ।
ਉਹ ਪਾਸੇ ਹਟ ਜਾ। ਓਏ ਆ ਕਿੱਧਰ ਗਿਆ ਉਹ?
ਆ ਇੱਧਰ ਨੂੰ ਵਾ ਗਿਆ, ਪਤਾ ਨਹੀਂ ਕਿੱਧਰ। ਅੱਲੇ ਮੱਕ ਚ ਲੈ ਗਏ। ਲੈ ਇੰਨਾ ਵਧੀਆ ਕੋਠਾ ਹੈ।
ਉਹ ਟੂਬ ਤਾਂ ਚੰਗੀ ਆ ਉਹਦੇ ਕੋਲੋਂ।
ਧੂਪ ਤਾਂ ਬਥੇਰੀ ਵੱਡੀ ਆ ਗਈ।
ਉਹ ਮੈਨੂੰ ਪਤਾ ਹੈਗਾ, ਮੈਂ ਦੇਖੀ ਆ ਨਾ ਪਿਸ਼ਾਬ ਕਰਨ ਗਿਆ ਸੀ ਇੱਕ ਦਿਨ, ਮੈਂ ਝਾਕ ਕੇ ਸੀ ਉੱਧਰ।
ਅੱਛਾ, ਤੂੰ ਦੇਖਿਆ ਸੀ ਉਹਦਾ?
ਦੇਖਣਾ ਪੈਂਦਾ ਗਾ ਫਿਰ।
ਅੱਛਾ
ਮੈਂ ਸੰਪਰਕ ਕਰਾਉਣਾ ਗਾ ਉਹਦਾ।
ਅੱਛਾ, ਫਿਰ ਤਾਂ ਬਾਹਲੀ ਸੋਹਣੀ ਗੱਲ ਆ ਗਈ।
ਹੋਰ।
ਅਗਲੇ ਨੇ ਵਾਪਸ ਵੀ ਮੁੜਨਾ ਹੁੰਦਾ ਵਾ। ਲੈ ਹੁਣ ਇੱਧਰ ਆ ਗਏ।
ਤੂੰ ਮੇਰੀ ਗੱਲ ਸੁਣ ਲੈ।
ਹਾਂ,
ਇੱਥੇ ਬਹਿ ਜਾਓ ਤਾਂ ਮੈਂ ਆ ਗਿਆ, ਇੱਕ ਮਿੰਟ, ਪਾਣੀ ਤਾਂ ਨਹੀਂ ਲਿਆ।
ਪਾਣੀ ਕਿੱਥੇ ਦਾ?
ਓਏ ਆਏ ਤੇ ਭੌਂਕਰ ਮਾਰ ਲਿਆ ਕੰਜਰਾ ਤਾਂ ਬਕਵਾਸ ਕਿਹੜਾ ਮਾਰਾ ਹੋਏ।
ਬੋਕਰ ਨੂੰ ਕੀ ਆ, ਬਹਿ ਜਾ ਤੂੰ ਵੇ, ਤੂੰ ਵੀ ਬਾਹਲੀ ਭਕਾਈ ਮਾਰ ਦਾਂਗਾ।
ਓਏ ਇੱਥੇ ਤਰੀ ਸੀ ਭੌਂਕਰ ਮੈਂ।
ਕਦੇ ਸਾਫ ਹੀ ਨੀ ਕਰਿਆ, ਗੰਦ ਪਾ ਰੱਖਿਆ ਕੋਠੇ ਤਾਂ।
ਓਏ ਆਉਂਦੀ ਘੱਟ ਹੈ, ਸੁੱਖਾ ਕੰਜਰ ਪਤਾ ਨਹੀਂ ਕਿੱਧਰ ਰਹਿੰਦਾ ਹੈ।
ਲੈ ਸੁੱਕਾ ਸੁੱਖਾ ਲਾਈ ਆ, ਰੁੜਦੇ ਨੇ।
ਸੁੱਖਾ ਹੀ ਪਤਾ ਨਹੀਂ ਕਿੱਥੇ ਰਹਿੰਦਾ ਕੰਜਰਾ। ਆ ਲੈ, ਓਏ ਹੁਣ ਹੋ ਜੂਗਾ ਸਾਫ।
ਮਾਰ ਲੈ, ਮੈਂ ਮਾਰ ਦਾਂਗੀ।
ਹਲਾ ਮਾਰ ਦੇ, ਮਾਰ ਦੇ, ਮਾਰ ਦੇ, ਸਾਰਾ ਕੱਢ ਕੇ ਸਾਫ ਫੱਲੇ
ਗੰਦ ਪਾ ਰੱਖਿਆ ਉੱਥੇ ਉਹਨਾਂ ਨੇ, ਨਾ ਸਫਾਈ ਰੱਖਣ ਨਾ ਲੈਣਾ ਨਾ ਦੇਣਾ।
ਯਾ। ਉਹ ਚਾਬੀ ਤੇ ਆ ਗਈ ਓਏ।
ਪਤਾ ਨਹੀਂ ਹੈ।
ਹਾਂ, ਉਹ ਕੋਠਾ ਖੋਲਦਾ।
ਆ ਕੋਠਾ ਖੋਲ ਲਿਆ, ਠੀਕ ਆ ਬਸ ਕੋ- ਕੋਠਾ ਚ ਆ ਗਈ ਚਾਬੀ ਨੂੰ।
ਖੋਲਤਾ
ਇਹ ਕੰਜਰ ਸਾਰਾ ਭੇਤੀ ਆ ਇਹ।
ਆਪਦੀ ਸਫਾਈ ਪਤਾ ਨਹੀਂ ਕਿਵੇਂ ਰੱਖ ਲੈਣੀ।
ਉਹ ਲੈ ਕੇ ਉਹ ਲੈ ਕੇ ਅੰਦਰ ਵੜ ਜਾ, ਮੈਂ ਇੱਥੇ ਖੜਾਂਗਾ।
ਉਹ ਇੱਥੇ ਪੈ ਜੂ ਮੰਜੇ ਲੱਗੇ।
ਬੈੱਡ ਬੁੱਡ ਹੈਗੀ ਐ?
ਆ ਮੰਜਾ ਹੈਗਾ, ਪਹਿਲੇ ਪੈ ਜਾ ਇੱਥੇ ਦਸ ਮਿੰਟ।
ਲੈ ਪੈਂਦਾ ਨਹੀਂ।
ਏ ਆ ਲੈ, ਇੱਥੇ ਤੂੰ ਪੈ ਜਾ, ਮੈਂ ਉਹਦਾ ਪਾਣੀ ਤਾਂ ਨਹੀਂ ਲਿਆਉਣਾ।
ਲੈ ਮੈਂ ਤਾਂ ਪਈ ਆ।
ਪੈ ਜਾ, ਪੈ ਜਾ, ਪੈ ਜਾ, ਪੈ ਜਾ।
ਕਿੱਧਰ ਹੱਥ ਲੈਟ ਨਾ ਨਾ ਲੱਗ ਜੀਏ ਰੜਨੇ, ਪਤਾ ਨਹੀਂ ਕਿੱਧਰ ਵਗ ਗਿਆ, ਪਤਾ ਨਹੀਂ ਕਿੱਧਰ ਲੈ ਤੀਵੀਆਂ ਨੂੰ ਲਈ ਫਿਰਦੇ ਰਹਿੰਦੇ ਹੈਗੇ ਕੋਠੇ ਤੇ, ਪਤਾ ਨਹੀਂ ਕਿੱਧਰ ਵਗ ਗਏ।
ਉਹ ਪਾਸੇ ਹਟ ਜਾ।
ਆ ਗਏ ਵੇ।
ਓਏ ਆ ਕਿੱਧਰ ਗਿਆ ਉਹ?
ਆ ਇੱਧਰ ਨੂੰ ਵਗ ਗਿਆ, ਪਤਾ ਨਹੀਂ ਕਿੱਧਰ। ਅੱਲੇ ਮੱਕ ਚ ਲੈ ਗਏ। ਲੈ ਇੰਨਾ ਵਧੀਆ ਕੋਠਾ ਹੈ।
ਉਹ ਟੂਬ ਤਾਂ ਚੰਗੀ ਆ ਉਹਦੇ ਕੋਲੋਂ।
ਧੂਪ ਤਾਂ ਬਥੇਰੀ ਵੱਡੀ ਆ ਗਈ।
ਉਹ ਮੈਨੂੰ ਪਤਾ ਹੈਗਾ, ਮੈਂ ਦੇਖੀ ਆ ਨਾ ਪਿਸ਼ਾਬ ਕਰਨ ਗਿਆ ਸੀ ਇੱਕ ਦਿਨ, ਮੈਂ ਝਾਕ ਕੇ ਸੀ ਉੱਧਰ।
ਅੱਛਾ, ਤੂੰ ਦੇਖਿਆ ਸੀ ਉਹਦਾ?
ਦੇਖਣਾ ਪੈਂਦਾ ਗਾ ਫਿਰ।
ਅੱਛਾ
ਮੈਂ ਸੰਪਰਕ ਕਰਾਉਣਾ ਗਾ ਉਹਦਾ।
ਅੱਛਾ, ਫਿਰ ਤਾਂ ਬਾਹਲੀ ਸੋਹਣੀ ਗੱਲ ਆ ਗਈ।
ਹੋਰ।
ਮੇਰਾ ਟਾਈਮ ਪਾਸ ਹੋ ਗਿਆ ਨਾਲੇ।
ਤੂੰ ਇਹਦੇ ਕੋਲੋਂ ਕਿਵੇਂ ਡਿੱਕੇ ਚੜ ਗਈ ਅੱਜ?
ਟਿੱਕੇ ਕਿ ਮੈਨੂੰ ਤਾਂ ਪੈਸਿਆਂ ਦੀ ਲੋੜ ਸੀ।
ਅੱਛਾ, ਤੈਨੂੰ ਪੈਸੇ ਦੀ ਲੋੜ ਸੀ।
ਹਾਂ, ਮੈਂ ਤਾਂ ਹਜ਼ਾਰ ਰੁਪਏ ਲੈਣੀ ਹੈਗੀ, ਕੋਈ ਮਰਜ਼ੀ ਲੈ ਜੇ।
ਓਏ ਹਜ਼ਾਰ ਰੁਪਇਆ ਤਾਂ ਬਾਹਲਾ ਭਾਈ, ਉਹ ਤੁਹਾਡੀ ਮਰਜ਼ੀ ਹੈ।
ਲੈ ਹੁਣ ਉਹ ਤਾਂ ਨਹੀਂ ਆਉਣੀ ਅਗਲੇ ਤੋਂ ਫਿਰੀ ਦੀ।
ਉਹ ਊਂ ਕਹਿਣਾ ਵਾ ਹਜ਼ਾਰ ਰੁਪਏ ਬਾਹਰ ਤਾਂ ਬੜਾ ਬੋਲਦੀ ਆ ਜਮਾ।
ਮੈਂ ਬੜਾ ਕਾਹਦੇ ਬੋਲਦੀ ਆ, ਸਹੀ ਗੱਲ ਕਹਿਣੀ ਆ।
ਹੈਂ?
ਜੇ ਕਿਸੇ ਦਾ ਕੋਈ ਕਰਦੀ ਆ ਨਾ, ਕੋਈ ਫਾਇਦਾ ਵੀ ਖੱਟੇ।
ਉਹੀ ਤਾਂ ਗੱਲ ਹੈ, ਮਾੜਾ ਮਾੜਾ ਮੋਟਾ ਦਿੰਦਾ ਪੰਜੀ ਸਿੱਕੀ।
ਪੰਜੀ ਸਿੱਕੀ ਤਾਂ ਦੇ ਤੇ।
ਕਿੰਨੇ ਰੁਪਏ ਦੇ ਦਿੰਦਾ ਤੈਨੂੰ?
ਮੈਨੂੰ ਤਾਂ ਹਜ਼ਾਰ ਦੇ ਤਾ ਅੱਜ।
ਉਹ ਚੱਲ ਵਧੀਆ, ਤੇਰਾ ਘਰ ਤਾਂ ਗੁਜ਼ਾਰਾ ਚੱਲੀ ਜਾਂਦਾ।
ਘਰ ਦਾ ਤਾਂ ਵਧੀਆ ਚੱਲਦਾ।
ਜਵਾਕ ਜੱਲੇ ਪੜਦੇ ਆ?
ਜਵਾਕ ਤਾਂ ਪੜ੍ਹਦੇ, ਇੱਕ ਕੁੜੀ ਇੱਕ ਮੁੰਡਾ ਵਾ।
ਉਹ ਔਖੇ ਆ ਭਾਈ, ਘਰ ਵਾਲਾ ਕਿਤੇ ਟਰੱਕ ਤੇ ਰਹਿੰਦਾ ਕਿ ਕਿਵੇਂ?
ਉਹ ਤਾਂ ਬਾਹਰ ਗੱਡੀ ਤੇ ਗਿਆ ਹੋਇਆ ਵਾ।
ਉਹ ਵੀ ਭਾਈ ਇੰਨੀ ਸੋਹਣੀ ਰਨ ਛੱਡ ਕੇ ਬਾਹਰ ਕੀ ਕਰ ਬਣੇਵੇਂ ਮਾਰਦਾ।
ਇਹ ਹੁਣ ਟਾਈਮ ਪਾਸ ਤਾਂ ਕਰਨੀ ਐ।
ਉਹ ਟਾਈਮ ਪਾਸ ਤਾਂ ਕਰਨਾ ਹੀ ਬੰਦਾ ਭਾਈ।
ਇਹ ਹੁਣ ਕੀ ਕਰਾਂ ਮੈਂ?
ਉਹ ਐਂ ਟਾਈਮ ਪਾਸ ਕਰ ਲਿਆ ਕਰ ਜੰਟੇ ਵਰਗੇ ਦੇ ਨਾਲ ਭਾਈ, ਮੈਂ ਤਾਂ ਤੁਹਾਨੂੰ ਆਈ ਰਹਿ ਦੱਸ ਦਿੰਦਾ।
ਘੰਟੇ ਵਰਗੇ ਨੇ ਟਾਈਮ ਪਾਸ ਕਰਦੀ, ਹੋਰ ਮੈਂ ਏਡੀ ਦੂਰ ਕੀ ਸੜਕਾਂ ਬਣਨਾ ਹੀ ਇੱਥੇ।
ਇਹ ਫੋਨ ਫੋਨ ਲੈ ਕੇ ਦਿੱਤਾ ਕਿ ਨਾ ਤੈਨੂੰ?
ਫੋਨ ਤਾਂ ਲਊਂਗੀ ਹੁਣ ਮੈਂ, ਇਹ ਤਾਂ ਕਿਹਾ ਇਹਨੇ ਮੈਨੂੰ।
ਉਹ ਤੂੰ ਮੋਬਾਈਲ ਲੈ ਲੈ, ਇਹਨੇ ਨਰਮਾ ਤੇ ਚੰਗਾ ਹੋਇਆ, ਨਰਮਾ ਵੇਚ ਕੇ ਆਇਆ ਕੱਲ ਪਰਸੋਂ ਆਇਆ।
ਸੁੱਚਾਂ ਵਾਲਾ ਲਊਂਗੀ ਮੋਬਾਈਲ ਤਾਂ ਮੈਂ।
ਉਹ ਟੱਚ ਲਈ ਕੰਜ ਦੇ ਕੰਮ ਲਗੇ।
ਉਹ ਸੁੱਚਾਂ ਵਾਲਾ ਇੱਥੇ ਪੈ ਜਾਂਦਾ ਗਾ, ਉਹਦਾ ਪਤਾ ਲੱਗ ਜਾਊਗਾ।
ਹਾਂ, ਸੁੱਚਾਂ ਵਾਲਾ ਲੈ ਲਈ, ਛੋਟਾ ਜਿਹਾ ਮੋਬਾਈਲ।
ਛੋਟਾ ਜਿਹਾ ਆਪਰੇਸ਼ਨ ਚ ਲੱਗ ਜਾਂਦੀ ਉਹ ਤੇ।
ਉਹ ਲੈ ਲਈ, ਤਾਂ ਹੀ ਤਾਂ ਤੈਨੂੰ ਮੈਂ ਕਹਿਣਾ ਉਹ ਵਧੀਆ ਨਜ਼ਾਰੇ ਲੁੱਟੇਗੀ ਜੋ ਮੋਬਾਈਲ ਲੈ ਲੇਗੀ।
ਐਂ ਕਰੂੰਗੀ ਹੁਣ ਮੈਂ ਤਾਂ ਮੋਬਾਈਲ ਹੀ ਲਿਆਉਂਗੀ ਪਹਿਲਾਂ।
ਤੇ ਸੂਟ ਸੂਟ ਵੀ ਨਹੀਂ ਦਵਾਇਆ ਲੱਗਦਾ ਮੈਨੂੰ ਤਾਂ।
ਸੂਟ ਵੀ ਇਸੇ ਨੇ ਦਵਾਇਆ ਚੰਦਰੇ ਨੇ।
ਤੇ ਵਧੀਆ, ਅੱਜ ਤਾਂ ਮੈਂ ਤਾਂ ਉੱਤੇ ਫੜ ਲਿਆ ਕਿ ਤੁਹਾਨੂੰ ਮੈਂ ਤਾਂ ਮੈਂ ਗਦਨਾ ਕਰੂੰ।
ਤੂੰ ਰਾਖੀ ਤੇ ਖੜਾ ਸੀ ਉੱਥੇ।
ਉਹ ਮੈਂ ਤਾਂ ਖੜਨਾ ਪੈਂਦਾ ਫਿਰ ਇੱਥੇ, ਤੈਨੂੰ ਪਤਾ ਗੁਆਂਢੀ ਮਾੜੇ ਆ।
ਗੁਆਂਢੀ ਕੀ ਕਹਿੰਦੇ ਆ, ਗੁਆਂਢੀ ਵੀ ਆਪੇ ਹਟ ਜਾਣਗੇ।
ਉਹ ਗਵਾਂਢ ਪਾਲੀਆਂ ਗੱਲਾਂ ਬਣਾ ਦਿੰਦੇ ਭਾਈ, ਤੁਹਾਨੂੰ ਮੈਂ ਕੀ ਦੱਸਾਂ।
ਮੈਂ ਕਹਾਂ ਮੈਂ ਦਿੰਨੀ ਆ ਗੁਆਂਢੀਆਂ ਦਾ ਕੀ ਘਰ ਜਾ ਮੱਚਦਾ ਗਾ।
ਓਏ ਨਾ ਬੋਲੋ ਭਾਈ ਮੰਦਾ, ਚੱਲ ਕਿਹੜੀ ਗੱਲ ਹੋ ਗਈ, ਹਮ ਆ ਗਈ, ਹੁਣ ਤੁਸੀਂ ਕੀ ਲੈਣਾ ਹੈ?
ਲੈ ਹੋਰ ਮੈਂ ਗੁਆਂਢੀ ਤਾਂ ਟਿੰਡੀ ਲੈਣੀ ਹੈ, ਮੇਰੇ ਕਣਕ ਸਿੱਟ ਕੇ ਜਾਂਦੇ ਆ, ਉਹ ਉਂਗਲਾਂ ਲਾਉਂਦੇ ਆ ਤਾਂ।
ਤੇ ਇਹ ਇਹ ਜੰਟਾ ਵੀ ਕਿਸੇ ਨਾਲ ਗੱਲਬਾਤ ਬਾਹਰ ਅੰਦਰ ਕਰੀ ਹੋ ਨਹੀਂ ਕੰਜਰ ਦੇ ਨੇ, ਦੁੱਧ ਧੋਤਾ ਤਾਂ ਇਹ ਵੀ ਹੈ ਨਹੀਂ।
ਅੱਛਾ,
ਇੰਨਾ ਦੁੱਧ ਧੋਤਾ ਨਹੀਂ ਹੈਗਾ ਜਿੰਨਾ ਤੂੰ ਬਣਾਈ ਬੈਠੀ ਇਹਨੂੰ।
ਮੈਨੂੰ ਤਾਂ ਸਾਰੀ ਗੱਲ ਭਈ ਦਿਲ ਦਾ ਭੇਤ ਦੇ ਬੈਠਾ ਹੈ,
ਉਹ ਦਿਲ ਦਾ ਤੈਨੂੰ ਕੀ ਪਤਾ, ਬੰਦਾ ਖੋਟੀ ਹੈ, ਇੰਨਾ ਚੰਗਾ ਬੰਦਾ ਹੈ ਨਹੀਂ ਹੈ।
ਮੈਨੂੰ ਕੀ ਪਤਾ ਹੁਣ।
ਤੇ ਮੇਰੀ ਗੱਲ ਸੁਣ ਲੈ, ਪੜਦੇ ਛੱਡ ਦੇਣਾ, ਮੇਰੇ ਕੋਲ ਵੀ ਆ ਜਾ ਕਰ।
ਹਾਂ, ਮੈਂ ਵੀ ਤੈਨੂੰ ਕਿਹੜਾ ਜਵਾਬ ਦਿੰਨੀ ਹੈਗੀ।
ਓਏ ਉਹੀ ਗੱਲ ਆ ਭਾਈ, ਇਹ ਤਾਂ ਆਪਣਾ ਸਰਕਲ ਬਣੇ ਦਾ ਸਰਕਲ ਚੱਲੀ ਜਾਊਗਾ।
ਸਰਕੜੀ ਚੱਲਦੇ ਅੱਜ ਕੱਲ, ਟਾਈਮ ਪਾਸ ਤਾਂ ਕਰਨੀ ਸੀ ਦੁਨੀਆ।
ਉਹ ਤੇ ਇੱਥੇ ਬਸ ਕਿੱਥੇ ਬੈਠੀ ਤੂੰ?
ਹਰੇਕ ਅਗਲਾ ਕਹਿੰਦਾ ਵੀ ਮੇਰਾ ਢਿੱਡ ਭਰੇ, ਦੂਜੀ ਨੂੰ ਕੁਛ ਨਾ ਦੇਵਾਂ।
ਮੇਲੇ ਮੂਲੇ ਤੇ ਬਾਗ ਚੱਲੇ, ਮੇਰੇ ਨਾਲ ਚੂੜੀਆਂ ਪਵਾ ਲੈ ਉਧਰ।
ਚੂੜੀਆਂ ਤਾਂ ਪਵਾਉਣੀਆਂ, ਬਾਹਾਂ ਸੁੰਨੀਆਂ ਪਈਆਂ ਬੰਗਾਂ।
ਉਹ ਇਹਨੂੰ ਕਹਿ ਦੇ, ਕਹਿੰਦੇ ਮੋਟੀ ਮੱਤ ਜੱਟ ਨੂੰ ਚੂੜੀਆਂ ਵੀ ਨੀ ਪਵਾ ਸਕਦਾ ਹੈ।
ਇਹ ਤਾਂ ਕਹਿੰਦਾ ਮੈਂ ਝਾਂਜਰਾਂ ਕਰਾ ਕੇ ਦੇਊਂਗਾ ਪੈਰਾਂ ਨੂੰ, ਝਾਂਜਰਾਂ ਕਰਾ ਕੇ ਦੇਊਂਗਾ ਹੁਣ।
ਕੁਛ ਨਹੀਂ ਕਰਾ ਕੇ ਦਿੰਦਾ ਤੇ ਪੱਲੇ ਤੇ ਕੁਛ ਨਹੀਂ ਨੂੰ ਆੜਤੀ ਦਾ ਜਵਾਬ ਦੇਈ ਬੈਠੇ।
ਅੱਛਾ, ਡਿਫਾਲਟਰ ਹੈਗਾ।
ਓਏ ਡਿਫਾਲਟਰ ਹੋ ਰਿਹਾ ਬੈਂਕਾਂ ਦਾ ਵੀ ਹੈ, ਸਟੇਟੀ ਦਾ ਵੀ ਡਿਫਾਲਟਰ ਹੈ।
ਅੱਛਾ, ਫਿਰ ਮੇਰੇ ਕੋਲ ਉਹੀ ਫੁਕਰੀਆਂ ਮਾਰੀ ਜਾਂਦਾ ਹੈ।
ਪੱਲੇ ਤੇ ਕੁਛ ਨਹੀਂ, ਇਹ ਤਾਂ ਇਹਦਾ ਤਾਂ ਉਹ ਕੰਮ ਨਾ ਕਾਂਡ ਜਗੂਣੀ ਕੰਮ ਨਾ ਸਾਈਆਂ।
ਕਹਿੰਦਾ ਕਹਿੰਦਾ ਤਿੰਨ ਲੱਖ ਰੁਪਇਆ ਬੈਂਕ 'ਚ ਪਿਆਗਾ, ਤੇ ਕਹਿੰਦਾ ਲੋਕਾਂ ਨੂੰ ਵਿਆਜਾਂ ਤੇ ਰੁਪਏ ਦਿੱਤੇ ਆ।
ਤਿੰਨ ਲੱਖ। ਓਏ ਮਰੀ ਜਾਂਦਾ ਗੱਪ ਕੁਛ ਨਹੀਂ ਪਿਆ ਦੇ ਬੈਂਕ ਬੁੰਕ ਕਦੇ ਨਾ ਮਗਰ ਲੱਗ ਜਾ ਤੂੰ।
ਅੱਛਾ, ਮੈਨੂੰ ਕੀ ਪਤਾ ਸੀ, ਤੇਰੇ ਦੱਸਣ ਤੋਂ ਪਤਾ ਲੱਗਿਆ ਮੈਨੂੰ ਤਾਂ।
ਤੇ ਮੇਰੀ ਗੱਲ ਸੁਣ ਲੈ, ਮੈਂ ਹੁਣ ਜਾਣਾ ਇੱਥੋਂ।
ਹਾਂ। ਅੱਛਾ।
ਕਿਉਂ ਮੈਂ ਵੀ ਘਰੇ ਜਾ ਕੇ ਪਸ਼ੂ ਡੰਗਰ ਬੰਨਣੇ ਆ ਤੇ ਨੀਰਾ ਚਾਰਾ ਪਾਉਣਾਗਾ।
ਠੀਕ ਹੈ।
ਇਹ ਮੋਟੀ ਮੱਤ ਇੱਥੇ ਫਿਰਦਾ ਹੂੰ, ਤੂੰ ਉਹਨੂੰ ਸਮਝਾ ਨਹੀਂ ਮਾੜਾ ਮੋਟਾ ਪੈਸਾ ਟਕਾ ਲੈ ਲਈ ਬੜ ਬੜਾ ਕੇ।
ਚੱਲ ਮੈਂ ਕਰਦੀ ਆ ਗੱਲ ਉਹਦੇ ਨਾਲ।
ਕਰ ਲਈ ਕਰ ਲਈ, ਮੈਂ ਜਾਣਾਗਾ।
ਕਰਦਾ ਮੈਂ।
ਚੰਗਾ।
ਤੇ ਮੇਰੀ ਗੱਲ ਸੁਣ, ਇਹ ਹੁਣ ਨਾ ਕੱਲੇ ਪੰਪ ਮਾਰੀ ਜਾਂਦਾ ਗਾ, ਕੱਲੇ ਨੀ ਭੱਲੇ ਨੀ ਹੈਗਾ ਜੀ, ਕੱਲੀਆਂ ਫੁਕਰੀਆਂ ਹੀ ਮਾਰਦਾ ਗਾ। ਆ ਫਿਰ ਤਾਂ ਸਹੀ ਗੱਲ ਦੱਸ ਕੇ ਦੇਖ ਨਾ, ਲਿਫਟਾਂ ਕਰਾ ਕੇ ਪੈਸੇ ਨਹੀਂ ਭਰੇ ਹੈਂ। ਪਤਾ ਨਹੀਂ ਕਿ ਕੱਲੇ ਫੈਂਟਰ ਕਾਹਤੋਂ ਮਾਰਦੇ ਅੱਜ ਕੱਲ। ਅੱਜ ਕੱਲ ਤੀਵੀਆਂ ਨੂੰ ਫਸਾਉਂਦੀ ਐ, ਪਹਿਲਾਂ ਗੱਪ ਮਾਰ ਦਿੰਦੇ ਆ, ਇਸਤੇਮਾਲ ਕਰਕੇ ਛੱਡ ਦਿੰਦੇ ਆ। ਹੈਂ?
ਉਹ ਇੱਥੇ ਸੁੱਖਾ ਆਇਆ ਸੀ, ਵਗ ਗਿਆ?
ਸੁੱਖਾ ਦਾ ਵਾਕਿਆ।
ਉਹਦਾ ਬਾਹਰ ਜਾ ਕਿਹੜਾ ਖੜਦਾ ਹੈ ਕਿਤੇ ਦੀ ਯਾਰ ਦਾ ਸੁੱਖਾ ਵਗ ਗਿਆ।
ਮੇਰੀ ਗੱਲ ਸੁਣ, ਮੇਰੇ ਕੋਲ ਗੱਪ ਨਾ ਮਾਰੀ, ਮੇਰੀ ਸਹੁੰ ਖਾ ਕੇ ਦੱਸ
ਹਾਂ।
ਵੀ ਤੇਰੇ ਕੋਲ ਪੈਸੇ ਕਿੰਨੇ ਕੁ ਆਏ?
ਉਹ ਪੈਸੇ ਮੇਰੇ ਕੋਲ ਬਥੇਰੇ ਆ, ਜਿੰਨੇ ਮਰਜ਼ੀ ਚੱਲ ਚਾਹੀਦੇ ਪੈਸੇ ਬੋਲ।
ਗਾਹਾਂ ਤਾਂ ਗੱਲ ਕਰੀ ਨਾ।
ਉਹ ਨਹੀਂ,
ਮੈਨੂੰ ਸੁੱਖੇ ਨੇ ਐਂ ਦੱਸਿਆ, ਕਹਿੰਦਾ ਇਹਨਾਂ ਨੇ ਲਿਫਟਾਂ ਕਰਾ ਕੇ ਭਰੀਆਂ ਨਹੀਂ ਆ।
ਉਹ ਮੇਰਾ ਸਾਲਾ ਉਹਦਾ ਮੇਰੇ ਤੇ ਲੱਗਦਾ ਹੈ। ਸੁੱਖਾ ਤਾਂ ਮੇਰੇ ਤੇ ਲੱਗਦਾ, ਤੂੰ ਤਾਂ ਕਹਿੰਦਾ।
ਪਤਾ ਨਹੀਂ, ਪਤਾ ਨਹੀਂ ਮੈਨੂੰ ਤਾਂ ਕਹਿ ਕੇ ਗਿਆ ਉਹ।
ਮੇਰੀ ਗੱਲ ਸੁਣ, ਸਾਰੀ ਕਬੀਲਦਾਰੀ ਮੇਰੇ ਕੋਲ, ਪੈਸਾ ਟਕਾ ਮੇਰੇ ਕੋਲ, ਉਹਦੇ ਕੋਲ ਕੀ ਜੂੰ ਹੈ?
ਫਿਰ ਮੇਰੀ ਗੱਲ ਸੁਣੋ, ਮੈਨੂੰ ਇੱਕ ਤਾਂ ਝਾਂਜਰਾਂ ਕਰਾ ਕੇ ਦੇ, ਇੱਕ ਚੂੜੀਆਂ।
ਉਹ ਮੇਰੀ ਗੱਲ ਸੁਣ, ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਤੈਨੂੰ ਉਹੀ ਦੇ ਦੂੰ ਮੈਂ, ਹੋਰ ਦੱਸ। ਕੱਲ ਨੂੰ ਦੇ ਮੇਰੀ ਗੱਲ ਸੁਣ, ਕੱਲ ਨੂੰ ਮੇਲਾ, ਮੇਲੇ ਤੇ ਚੱਲੀਏ ਆਪਾਂ।
ਚੱਲ ਨਹੀਂ ਪਤਾ ਲੱਗ ਜੂ। ਹਾਂ, ਮੇਲੇ ਤੇ ਵੀ ਬਾਗ ਚੱਲੂੰਗੀ।
ਹਾਂ, ਫਿਰ ਉੱਥੋਂ ਤੈਨੂੰ ਸਾਰਾ ਕੁਝ ਦਵਾ ਦੂੰ।
ਮੇਰਾ ਘਰ ਤਾਂ ਬੰਬੇ ਘਵਾਟੀ ਰਹਿੰਦਾ, ਉਹ ਤਾਂ ਆਉਂਦੀ ਨੀ ਗਾ।
ਉਹ ਤਾਂ ਕੋਈ ਗੱਲ ਨੀ, ਹਾਂ ਉਹ ਦੂਰ ਜਾਂਦਾ ਹੈ ਨਾ, ਉਹ ਦੋ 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 ਮਹੀਨੇ ਨਹੀਂ ਮੁੜਦਾ ਤਾਂ।
ਉਹ ਤਾਂ ਦੂਰ ਜਾਂਦਾ ਵਾ। ਹਾਂ, ਤੇ ਮੇਰੀ ਗੱਲ ਸੁਣ, ਤੂੰ ਪੈਸੇ ਤਾਂ ਮੈਨੂੰ ਦੇ ਦੇ।
ਹਾਂ, ਉਹ ਪੈਸੇ ਤਾਂ ਲੈ ਜੀ, ਤੂੰ ਦੇ ਦੂੰ, ਕੋਈ ਗੱਲ ਨੀ ਮੈਂ।
ਦੇ ਦੇਗਾ?
ਉਹ ਹੁਣ ਤਾਂ ਫਿਰ ਹੈ ਨੀ, ਮੈਂ ਤੈਨੂੰ ਘਰੋਂ ਆਉਂਦੀ ਫਿਰ।
ਘਰੇ ਤੁਹਾਡੀਆਂ ਬੁੜੀਆਂ ਬੋਲਣਗੀਆਂ ਵਾ ਵਾ
ਉਹ ਮੈਂ ਤੂੰ ਉਹਨਾਂ ਕੋਲੇ ਕਿੱਥੇ, ਮੈਂ ਤੈਨੂੰ ਅੱਡ ਹੋ ਕੇ ਫੜਾਉਂਗਾ, ਸਾਹਮਣੇ ਫੜਾਉ ਫੜਾਉਂਗਾ ਸਿਕਰਮਾ ਉਹੀ ਗੱਲਾਂ।
ਕਿਤੇ ਵੀ ਧੋਖਾ ਧੋਖਾ ਨਾ ਕਰਦੀ ਮੇਰੇ ਨਾਲ।
ਉਹ ਨਹੀਂ ਧੋਖਾ ਕਰਦਾ ਤੈਨੂੰ, ਸੁੱਖਾ ਹੀ ਛੱਡ ਲਾ।
ਸੁੱਖਾ ਦਾ ਕਹਿੰਦਾ ਲਿਫਟਾਂ ਕਰਾ ਰੱਖੀ, ਲਿਫਟਾਂ ਨਹੀਂ ਭਰੀਆਂ, ਕਹਿੰਦਾ ਨਾ ਇਹਦੇ ਵਿਆਜਾਂ ਤੇ ਰੁਪਏ ਦਿੱਤੇ ਹੋਏ ਆ ਤੇਰੇ ਕੋਲੇ, ਕਹਿੰਦਾ ਫੋਕਰੀਆਂ ਮਾਰਦਾ।
ਉਹ ਕਾਂ ਨੂੰ ਉਹ ਤੈਨੂੰ ਪਹਿਲੀ ਦੱਸਾਂ ਮੈਂ ਬੇਕਾਰ ਬੰਦਾ, ਮੇਰੇ ਤੇ ਲੱਗਦਾ ਪੈਸੇ ਦਾ ਕੋਈ ਤੈਨੂੰ ਮੈਂ ਕੋਈ ਲਿਮਟ ਨਹੀਂ ਕਰਾਈ ਹੈਗੀ, ਮੈਂ ਤਾਂ ਇੱਕ ਵੀ ਨਹੀਂ ਕਰਾਈ ਲਿਮਟ ਮੈਂ ਤਾਂ।
ਪਤਾ ਨਹੀਂ ਮੈਨੂੰ ਤਾਂ ਭਈ ਉਹੀ ਕਹਿ ਕੇ ਗਿਆ।
ਉਹ ਮਾਰੀ ਜਾਂਦਾ ਮੈਂ ਅੱਠ ਆਪਦੀ ਉਹ ਸਮਾਂ ਉਹਨੇ ਕਰਾਈਆਂ ਲਿਮਟਾਂ, ਉਹਨਾਂ ਨੇ ਭਰੀਆਂ ਹਨ।
ਚੱਲ ਮੈਂ ਤਾਂ ਕੀ ਲੈਣਾ ਗਾ, ਮੈਂ ਕਿਹੜਾ ਭਰਨੀਆਂ ਗੀਆਂ।
ਹਾਂ, ਉਹ ਤਾਂ ਤੂੰ ਟੈਨਸ਼ਨ ਆ, ਫਸਲ ਬਥੇਰੀ ਹੁੰਦੀ ਆ, ਫਸਲ ਨਾ ਜੇ ਕੋਈ ਹੁੰਦੀ ਆ ਭਰੀ ਜਾ, ਪਰ ਪਹਿਲਾਂ ਤਾਂ ਮੇਰੇ ਕੋਲ ਹੈ ਨਹੀਂ ਕੋਈ, ਐਵੇਂ ਮਾਰੀ ਜਾਂਦਾ ਸਾਲਾ ਬਕਰੀਆਂ।
ਮੇਰੀ ਗੱਲ ਸੁਣ, ਜੇ ਭਰ ਦੋਗੇ ਤਾਂ ਰੁਪਏ ਲੈ ਲੋਗੇ, ਨਹੀਂ ਤੁਹਾਨੂੰ ਡਿਫਾਲਟਰ ਕਰ ਦੇਣਗੇ।
ਉਹ ਕਾਲ ਆਪਾਂ ਕਰਦੇ ਨਹੀਂ ਇਹ ਜਿਹਾ ਕੰਮ, ਡਿਫਾਲਟ ਹੋਣ ਵਾਲਾ ਆਪਾਂ ਨਹੀਂ ਕੰਮ ਕਰਦੇ। ਹਾਂ,
ਇੱਜ਼ਤਦਾਰ ਕੰਮ ਕਰੀਦਾ ਹੁੰਦਾ ਗਾ।
ਉਹ ਸੁੱਖਾ ਹੀ ਕਿਹਾ ਸੀ ਤੈਨੂੰ ਫਿਰ ਹੋਰ ਕੁਛ?
ਸੁੱਖਾ ਤਾਂ ਕੁਛ ਨਹੀਂ ਬੋਲਿਆ, ਕਹਿੰਦਾ ਪੈਸੇ ਪੂਸੇ ਦੇ ਦੇਗਾ, ਮੈਂ ਕਿਹਾ ਹੋਰ ਦੇ ਦੇਗਾ।
ਉਹ ਮੇਰਾ ਸਾਲਾ ਮੇਰਾ ਮੈਨੂੰ ਪਤਾ ਹੈਗਾ, ਲੜਾਉਣ ਨੂੰ ਫਿਰਦਾ ਆਪਾਂ ਉਸ ਵਿੱਚ ਦੀ ਉਹ।
ਨਾ ਲੜਾਉਂਦਾ ਤਾਂ ਕੀ ਆ ਵਾ।
ਉਹ ਨਹੀਂ, ਬੰਦਾ ਘਟਿਆ ਲੱਗਦਾ ਮੁੰਡਾ ਉਹ ਭਾਈ, ਆਪਾਂ ਨਹੀਂ ਉਹ ਮੂੰਹ ਲਾਉਂਦੇ।
ਚੱਲ ਮੈਂ ਹੁਣ ਮੈਂ ਜਾਵਾਂ।
ਉਹ ਤੂੰ ਐਂ ਕਰ, ਬੋਝ ਕੇ ਇੱਕ ਪਾਸੇ ਦੀ ਨਿਕਲ ਜੀ।
ਅੱਛਾ।
ਹਾਂ, ਤੇ ਸੁੱਖਾ ਤਾਂ ਗਿਆ ਘਰੇ, ਬਸ ਉਹ ਤਾਂ ਗਿਆ ਹੁਣ।
ਅੱਛਾ।
ਆ ਬਟ ਐ ਐ ਪੈ ਜੀ ਤੇ ਐਂ ਦੀ ਵਗ ਜੀ ਬਸ ਤੂੰ।
ਚੱਲ ਮੈਂ ਤਾਂ ਜਾਨੀ ਆ ਫਿਰ।
ਹੈਂ? ਹਾਂ, ਆ ਬਾਹਰ ਜਾ ਖੋਲ ਬੋਝ ਕੇ ਜੇ।
ਚੰਗਾ ਫਿਰ ਖੰਡੋ, ਯਾਦ ਕਰ ਲਿਆ ਕਰੀ।
ਹਾਂ ਹਾਂ, ਮੈਂ ਕਿਹਾ ਆਪਾਂ ਮੇਲੇ ਚ ਨਾ ਕੱਲ ਨੂੰ ਆਵਾਂ ਮੈਂ।
ਇੱਕ ਤਾਂ ਮੈਨੂੰ ਮੋਬਾਈਲ ਜਿਹਾ ਦਵਾ ਦੇ, ਮੈਂ ਚੋਰੀ ਨੂੰ ਰੱਖ ਲੂੰਗੀ।
ਹਾਂ, ਉਹ ਮੋਬਾਈਲ ਜਾਂ ਤਾਂ ਹਾਂ ਬਦਲਿਆ ਤੂੰ।
ਹੈਂ?
ਉਹ ਸਸਤਾ ਜਿਹਾ ਹੈਗਾ ਇੱਕ।
ਜੇ ਤੈਨੂੰ ਮੇਰੇ ਤੇ ਨਹੀਂ ਵਿਸ਼ਵਾਸ ਨਾ, ਰਿਕਾਰਡ ਖਲਾ ਦੀ।
ਉਹ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਆਪਾਂ ਨੂੰ ਵਿਸ਼ਵਾਸ ਹੀ ਹੈ।
ਹਾਂ, ਵਿਸ਼ਵਾਸ ਤੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ ਮਿੱਠਿਆ।
ਹਾਂ ਹਾਂ, ਹਾਂ, ਇਹ ਤਾਂ ਹੈ।
ਚੱਲ ਮੈਂ ਤਾਂ ਜਾਨੀ ਆ, ਬਹੁਤ ਟਾਈਮ ਹੋ ਗਿਆ ਇਹਨੂੰ।
ਜਾਂ ਜਦ ਨਿਕਲ ਜਾ ਬੋਝ ਖਾ ਪੈ ਜਾ ਇਹਦੇ ਨਾਲ ਨਾਲ।
ਲੈ ਮੈਂ ਤਾਂ ਜਾਨੀ ਆ, ਕੋਈ ਆ ਵੀ ਨਾ ਜਾਵੇ ਇੱਥੇ। ਰੂਹੀ ਵੀ ਹਵਾਣਾ
ਉਹ ਮੇਰਾ ਸਾਲਾ ਸੁੱਖਾ ਹੋਰ ਹੀ ਰਾਜੇ ਦਾ ਉਂਗਲਾਂ ਨੂੰ ਕੁੜੀ ਚੋਦਾ ਬੇਕਾਰ ਜਿਹਾ ਮੇਰਾ ਸਾਲਾ ਮੇਰਾ ਕਿਤੇ ਊਂ ਨਾ ਗੁੱਸੇ ਹੋਏ ਯਾਰ ਹਨਾ।
ਤੇ ਕਰੇਲਿਆਂ ਦੀਆਂ ਵੱਲਾਂ ਲਾ ਰੱਖੀ।
ਚੱਲ ਕੋਈ ਨੀ, ਹੱਥਾਂ ਚੱਲਦੇ ਆ, ਹੱਥਾਂ ਨਾਲੇ ਤੈਨੂੰ ਪੈਸੇ ਦੇ ਕੇ ਆਵਾਂਗੇ, ਨਾਲੇ ਸਮਝਾਵਾਂਗੇ ਕੰਜਰ ਨੂੰ ਮਲਾ ਉਂਗਲਾਂ ਲਾ ਕੇ ਗਿਆ ਸੁੱਖਾ ਅਗਲਾ। ਚੱਲ ਹੁਣ ਤਾਂ ਫਿਰ ਜਾਈਏ ਘਰੇ ਆਪਾਂ ਵੀ, ਬਹੁਤ ਹਨੇਰਾ ਹੋ ਗਿਆ।